ਲਓ ਜੀ, ਜਿਵੇਂ ਸਰਕਾਰੀ ਨੌਕਰੀ ਹਾਸਲ ਕਰਨ ਦੇ ਵਾਸਤੇ ਸਾਨੂੰ ਮੈਰਿਟ ਦੇ ਵਿੱਚ ਆਉਣਾ ਪੈਂਦਾ ਹੈ, ਹੁਣ ਉਹੀ ਹਾਲ ਸਮਝੋ ਸਰਕਾਰੀ ਬੱਸਾਂ ਦਾ ਕਿ ਜੇਕਰ ਉਹ ਬਵੰਜਾ ਦੀ ਮੈਰਿਟ ਦੇ ਵਿੱਚ ਆਉਂਦੇ ਨੇ ਤਾਂ ਹੀ ਉਹ ਬੱਸ ਦਾ ਸਫ਼ਰ ਕਰ ਸਕਣਗੇ, ਕਿਉਂਕਿ ਹੁਣ ਬੱਸ ਦੀਆਂ ਸੀਟਾਂ ਮੁਤਾਬਿਕ ਹੀ ਸਵਾਰੀਆਂ ਨੂੰ ਚੜਾਇਆ ਜਾ ਰਿਹਾ ਹੈ, ਜਿਹਦੇ ਚੱਲਦੇ ਲੋਕਾਂ ਨੂੰ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ। ਬਜ਼ੁਰਗ ਤੇ ਬੱਚੇ ਧੱਕਾ ਮੁੱਕੀ ਕਰਦੇ ਹੋਏ ਨਜ਼ਰ ਆ ਰਹੇ ਨੇ। ਤਸਵੀਰਾਂ ਤੁਹਾਨੂੰ ਸੰਗਰੂਰ ਤੋਂ ਦਿਖਾਉਂਦੇ ਆ ਕਿ ਕਿਸ ਤਰੀਕੇ ਦੇ ਨਾਲ ਜਦੋਂ ਇੱਕ ਬੱਸ ਆਉਂਦੀ ਹੈ ਤਾਂ ਲੋਕ ਬੱਸ ਨੂੰ ਟੁੱਟ ਕੇ ਪੈ ਜਾਂਦੇ ਨੇ। ਉੱਥੇ ਹੀ ਜੇਕਰ ਸਵਾਰੀਆਂ ਦੀ ਗੱਲ ਕੀਤੀ ਜਾਵੇ ਤਾਂ ਉਹਨਾਂ ਨੂੰ ਆਪਣੀ ਮੰਜ਼ਿਲ ਤੱਕ ਜਾਣ ਵਾਸਤੇ ਬੱਸ ਦਾ ਬੱਸ ਸਟੈਂਡ ਦੇ ਵਿੱਚ ਕਈ ਕਈ ਘੰਟੇ ਇੰਤਜ਼ਾਰ ਕਰਨਾ ਪੈ ਰਿਹਾ, ਜਿਸ ਕਰਕੇ ਸਵਾਰੀਆਂ ਨੂੰ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ।
ਨਾਮ ਕੀ ਹੈ ਤੁਹਾਡਾ?
ਗੁਰਵਿੰਦਰ ਸਿੰਘ ਜੀ।
ਜਿਹੜਾ ਇਹ ਨਵੀਂ ਦਿੱਕਤ ਲੋਕਾਂ ਨੂੰ ਆ ਰਹੀ ਹੈ, ਉਹ ਚੀਜ਼ ਨੂੰ ਕਿਵੇਂ ਦੇਖਦੇ ਹੋ? ਲੋਕਾਂ ਨੂੰ ਬਵੰਜਾ ਤੋਂ ਵੱਧ ਬੱਸਾਂ ਚੜ੍ਹਨ ਨਹੀਂ ਦਿੱਤਾ ਜਾ ਰਿਹਾ।
ਵੀਰੇ, ਪ੍ਰੋਬਲਮ ਤਾਂ ਬਹੁਤ ਆ ਰਹੀ ਹੈ। ਦੇਖੋ, ਬਵੰਜਾ ਸੀਟ ਗੱਡੀ ਤੋਂ ਬਵੰਜਾ ਹੀ ਬਿਠਾਉਣਾ, ਲੇਕਿਨ ਹੁਣ ਅਸੀਂ ਪੂਰੇ ਉਰੇ ਪੰਦਰਾਂ ਮਿੰਟ ਤੋਂ ਖੜ੍ਹੇ ਹਾਂ, ਸਾਨੂੰ ਇੱਕ ਵੀ ਬੱਸ ਨਹੀਂ ਮਿਲੀ।
ਹਾਂ, ਪਰੇਸ਼ਾਨੀਆਂ ਵਿੱਚ ਕਈ ਬੱਚੇ ਲਈ ਫਿਰਦੇ ਨੇ, ਵਿੱਚ ਬਜ਼ੁਰਗ ਨੇ, ਕਿੰਨੀਆਂ ਕੁ ਦੇਖਦੇ ਹੋ ਪਰੇਸ਼ਾਨੀਆਂ?
ਪ੍ਰੋਬਲਮ ਤਾਂ ਬਹੁਤ ਵੀਰੇ, ਪਹਿਲਾਂ ਬੱਸਾਂ ਹੀ ਬਹੁਤ ਘੱਟ ਨੇ, ਉਹ ਸਵਾਰੀਆਂ ਬਹੁਤ ਜ਼ਿਆਦਾ ਹੁੰਦੀਆਂ ਨੇ ਪੀ ਆਰ ਟੀ ਸੀ ਦੀਆਂ, ਲੇਕਿਨ ਉਹ ਇਹ ਬਵੰਜਾ ਸੀਟਡ ਹੋਣ ਕਾਰਨ ਫਿਰ ਵੀ ਬਹੁਤ ਮੁਸ਼ਕਿਲ ਆਉਣੀ ਹੈ ਲੋਕਾਂ ਨੂੰ।
ਹੱਲ ਹੱਲ ਕਿਵੇਂ ਦੇਖਦੇ ਹੋ ਉਹਦਾ? ਕਿਉਂਕਿ ਉਹਨਾਂ ਨੇ ਸਾਫ਼ ਸਾਫ਼ ਬਾਹਰ ਪੋਸਟਰ ਲਗਾਤੇ, ਬੱਸ ਭਰ ਜਾਂਦੀ ਹੈ, ਨਾਲ ਦੀ ਨਾਲ ਤਾਕੀਆਂ ਬੰਦ।
ਪ੍ਰੋਬਲਮ ਤਾਂ ਵੀਰੇ ਦੇਖੋ ਬਹੁਤ ਆ ਰਹੀ ਆ, ਹੱਲ ਤਾਂ ਹੋਣਾ ਚਾਹੀਦਾ।
ਉੱਥੇ ਹੀ ਬੱਸ ਦੇ ਮੁਲਾਜ਼ਮਾਂ ਦੀ ਗੱਲ ਕੀਤੀ ਜਾਵੇ ਤਾਂ ਉਹਨਾਂ ਕਿਹਾ ਕਿ ਅਸੀਂ ਤਾਂ ਮਾਨਯੋਗ ਸੁਪਰੀਮ ਕੋਰਟ ਦੇ ਹੁਕਮਾਂ ਦੀ ਪਾਲਣਾ ਕਰ ਰਹੇ ਹਾਂ ਕਿ ਜੇਕਰ ਅਸੀਂ ਜ਼ਿਆਦਾ ਸਵਾਰੀ ਬੱਸ ਦੇ ਵਿੱਚ ਚੜਾਉਂਦੇ ਹਾਂ ਤਾਂ ਕੋਈ ਦੁਰਘਟਨਾ ਹੋ ਸਕਦੀ ਹੈ, ਜਿਸ ਕਰਕੇ ਖਮਿਆਜ਼ਾ ਸਾਨੂੰ ਭੁਗਤਣਾ ਪੈਂਦਾ ਹੈ।
ਕਰਮਜੀਤ ਹੈ ਜੀ।
ਕਿਹੜੀ ਜਥੇਬੰਦੀ ਤੋਂ?
ਅਸੀਂ ਪੰਜਾਬ ਰੋਡ ਕਨੈਕਟ ਬੱਸ ਪੰਜਾਬ ਨੂੰ।
ਕਿਸ ਤਰ੍ਹਾਂ ਦਾ ਜਿਹੜਾ ਤੁਹਾਡੇ ਵੱਲੋਂ ਜਿਹੜਾ ਹੁਣ ਕਾਨੂੰਨ ਹੈ ਜਿਹੜਾ ਲਾਗੂ ਕੀਤਾ ਗਿਆ ਹੈਗਾ ਕਿ ਬਵੰਜਾ ਸਵਾਰੀਆਂ ਵਾਲਾ, ਕਿਸ ਸਬੰਧ ਦੇ ਵਿੱਚ ਲਾਗੂ ਕੀਤਾ ਗਿਆ ਹੈਗਾ?
ਸਰ, ਜਿਹੜੇ ਮੋਦੀ ਨੇ ਕਾਲੇ ਕਾਨੂੰਨ ਲਾਗੂ ਕਰੇ ਨੇ ਸਾਡੇ ਡਰਾਈਵਰ ਭਾਈਚਾਰੇ ਤੇ, ਉਹਦੇ ਲਈ ਇਹ ਸੰਘਰਸ਼ ਕਰ ਰਹੇ ਹਾਂ ਜੀ। ਕਿਉਂਕਿ ਜਦੋਂ ਓਵਰਲੋਡ ਸਵਾਰੀ ਹੁੰਦੀ ਆ, ਰੱਬ ਨਾ ਕਰੇ ਕੋਈ ਮਾਈ ਭਾਈ ਗਿਰਦਾ ਤਾਂ ਇਹ ਨੁਕਸਾਨ ਡਰਾਈਵਰ ਨੂੰ ਝੱਲਣਾ ਪੈਂਦਾ ਜੀ। ਠੀਕ ਆ, ਅਸੀਂ ਚਾਹੁੰਦੇ ਹਾਂ ਵੀ ਜਿਹੜੀਆਂ ਸਵਾਰੀਆਂ ਨੇ, ਜਿੰਨੇ ਸਾਡੇ ਕਾਨੂੰਨ ਦੇ ਹਿਸਾਬ ਨਾਲ ਸਾਡੀ ਸ- ਬੱਸ ਸੀਟਰ ਆ ਬਵੰਜਾ ਬਾਹਠ, ਅਸੀਂ ਉਨੇ ਹੀ ਸਵਾਰੀਆਂ ਲੈ ਕੇ ਜਾਈਏ। ਇਸ ਇਸ ਸੰਬੰਧ ਵਿੱਚ ਅਸੀਂ ਮਹਿਕਮੇ ਤੇ ਟਰਾਂਸਪੋਰਟ ਮੰਤਰੀ ਨੂੰ ਪਹਿਲਾਂ ਹੀ ਜਾਣਕਾਰੀ ਦੇ ਚੁੱਕੇ ਸੀ ਵੀ ਅਸੀਂ ਇੰਨੀ ਤਰੀਕ ਨੂੰ ਆਹ ਕਰਨ ਜਾ ਰਹੇ ਹਾਂ। ਉਹਦੇ ਲਈ ਨਾ ਮਹਿਕਮੇ ਵੱਲੋਂ ਨਾ ਕੋਈ ਕਿਸੇ ਟਰਾਂਸਪੋਰਟ ਮੰਤਰੀ ਵੱਲੋਂ ਕੋਈ ਪੈਰਵਾਈ ਨਹੀਂ ਕੀਤੀ ਗਈ ਜੀ।
ਅਸੀਂ ਜੋ ਦਿਨ ਦਿੱਤਾ ਸੀ ਉਸ ਦਿਨ ਤੋਂ ਇਹ ਲਾਗੂ ਕਰਿਆ।
ਹੁਣ ਇਹ ਕਦੋਂ ਤੱਕ ਕਦੋਂ ਤੱਕ ਲਾਗੂ ਰਹੂਗਾ ਇਹ?
ਇਹ ਲਾਗੂ ਦੇ ਵੀਰੇ ਕਾਨੂੰਨ ਹੈਗਾ ਵੀ ਜਿੰਨੀਆਂ ਸੀਟਰ ਬੱਸ ਆ, ਅਸੀਂ ਉਨੀ ਹੀ ਸਵਾਰੀ ਲੈ ਕੇ ਜਾਈਏ। ਜਿਵੇਂ ਹਾਈ ਕੋਰਟ ਨੇ ਵੀ ਲਾਗੂ ਕਰਿਆ, ਆਪਣੀ ਪਰਸਨਲ ਗੱਡੀ ਵੀ ਹੁੰਦੀ ਆ, ਸੈਵਨ ਸੀਟਰ ਆ, ਉਹਦੇ ਵੀ ਸੈਵਨ ਸੀਟਰ ਤੋਂ ਜੇ ਅੱਠ ਬੰਦੇ ਬੈਠੇ ਹੁੰਦੇ ਨੇ ਤਾਂ ਵੀ ਚਲਾਨ ਆ। ਤੁਸੀਂ ਦਿੱਲੀ 'ਚ ਵਗ ਜਾਓ, ਜਿਸ 'ਚ ਸੱਤ ਬੈਠੇ ਨੇ ਤਾਂ ਚਲਾਨ ਆਗਾ। ਜਿੰਨੀ ਸੀਟਰ ਆ ਗੱਡੀ ਉਨੇ ਹੀ ਪਾਸ ਆ। ਅਸੀਂ ਕਾਨੂੰਨ ਦੇ ਵਿੱਚ ਰਹਿ ਕੇ ਹੀ ਆਪਦਾ ਕੰਮ ਕਰ ਰਹੇ ਹਾਂਗੇ ਜੀ।
ਬਾਈ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਗੁਰਜੀਤ ਸਿੰਘ ਹੈ ਜੀ। ਮੈਂ ਪਨਬੱਸ ਪੀਆਰਟੀਸੀ ਕੰਟਰੈਕਟ ਵਰਕਰ ਯੂਨੀਅਨ ਪੱਚੀ ਗਿਆਰਾਂ ਤੋਂ ਸਹਾਇਕ ਸੈਕਟਰੀ ਹਾਂ ਜੀ।
ਕਿਵੇਂ ਦੇਖਦੇ ਹੋ ਜਿਹੜਾ ਇਹ ਨਵੀਂ ਹੜਤਾਲ ਆ, ਨਵਾਂ ਕਾਨੂੰਨ ਤੁਹਾਡੇ ਵੱਲੋਂ ਪੋਸਟਰ ਲਗਾਏ ਗਏ ਨੇ, ਆਮ ਲੋਕਾਂ ਨੂੰ ਜ਼ਿਆਦਾ ਦਿੱਕਤ ਆਉਂਦੀ ਹੈ, ਕੀ ਕਹਿਣਾ?
ਪਹਿਲੀ ਗੱਲ ਤਾਂ ਸਰ ਇਹ ਹੜਤਾਲ ਨਹੀਂ ਹੈਗੀ ਕੋਈ, ਬੱਸਾਂ ਆਮ ਦੀ ਤਰ੍ਹਾਂ ਚੱਲ ਰਹੀਆਂ ਨੇ। ਜੋ ਸਾਡੇ ਜਥੇਬੰਦੀ ਵੱਲੋਂ ਇਹ ਫੈਸਲਾ ਕੀਤਾ ਗਿਆ, ਇਹ ਮਤਲਬ ਜੋ ਸੁਪਰੀਮ ਕੋਰਟ ਦੇ ਆਰਡਰ ਨੇ, ਹਾਈ ਕੋਰਟ ਦੇ ਆਰਡਰ ਨੇ ਵੀ ਜੋ ਸਵਾਰੀ ਓਵਰਲੋਡਿੰਗ ਚੱਲਦੀ ਆ ਬੱਸਾਂ ਦੇ ਵਿੱਚ, ਉਹ ਜੋ ਮਤਲਬ ਸੀਟਡ ਸਵਾਰੀਆਂ, ਨਿਰਧਾਰਤ ਸੀਟਾਂ ਦੇ ਸਵਾਰੀਆਂ ਅਸੀਂ ਚੜ੍ਹਾ ਰਹੇ ਹਾਂ ਜੀ। ਤੇ ਜੋ ਇਹ ਹੜਤਾਲ ਵਾਂਗੂ ਤੁਹਾਨੂੰ ਲੱਗ ਰਿਹਾ, ਇਹ ਸਰਕਾਰ ਦੀ ਮਤਲਬ ਨਲਾਇਕੀ ਆ। ਸਰਕਾਰ ਨੂੰ ਅੱਜ ਬਣੀ ਨੂੰ ਘੱਟੋ ਘੱਟ ਵੀ ਢਾਈ ਪੌਣੇ ਤਿੰਨ ਸਾਲ ਹੋ ਗਏ, ਪਰ ਸਾਡੇ ਮਹਿਕਮੇ ਦੇ ਵਿੱਚ ਇੱਕ ਵੀ ਨਵੀਂ ਬੱਸ ਇਹਨਾਂ ਨੇ ਸਰਕਾਰ ਨੇ ਨਹੀਂ ਪਾਈ ਜੀ। ਤੇ ਅਸੀਂ ਇਹ ਫੈਸਲਾ ਮਤਲਬ ਲਿਆ ਗਾ, ਟਰਾਂਸਪੋਰਟ ਮੰਤਰੀ ਜੋ ਆਪਣੇ ਲਾਲਜੀਤ ਸਿੰਘ ਭੁੱਲਰ ਜੀ ਨੇ, ਉਹਨਾਂ ਦਾ ਬਿਆਨ ਵੀ ਆਇਆ, ਉਹਨਾਂ ਦੀ ਵੀਡੀਓ ਵੀ ਆਈ ਆ ਵੀ ਜੋ ਇਹ ਓਵਰਲੋਡਿੰਗ ਗੱਡੀਆਂ ਨੇ ਇਹ ਅਸੀਂ ਬੰਦ ਕਰਾਂਗੇ, ਇਹਨਾਂ ਦੇ ਅਸੀਂ ਚਲਾਨ ਕਰਾਂਗੇ। ਸੋ ਸਾਡੇ ਕਈ ਕੰਡਕਟਰ ਡਰਾਈਵਰ ਵੀਰਾਂ ਦੇ ਮਤਲਬ ਓਵਰ ਓਵਰਲੋਡਿੰਗ ਦੇ ਚਲਾਨ ਵੀ ਹੋ ਚੁੱਕੇ ਨੇ। ਸੋ ਇਸ ਦੇ ਮੱਦੇਨਜ਼ਰ ਅਸੀਂ ਨੇ ਜਥੇਬੰਦੀ ਨੇ ਫੈਸਲਾ ਕੀਤਾ ਜੋ ਅੱਜ ਅਸੀਂ ਬਵੰਜਾ ਤੀਹ ਸਵਾਰੀਆਂ ਬੱਸਾਂ ਦੇ ਵਿੱਚ ਚੜ੍ਹਾ ਰਹੇ ਹਾਂ ਜੀ।
ਇਹਦਾ ਹੱਲ ਕਿਵੇਂ ਦੇਖਦੇ ਹੋ, ਜਿਹੜੀ ਚੀਜ਼ ਦਾ ਹੱਲ ਕਿਵੇਂ ਹੋਊ?
ਹੱਲ ਇਹ ਆ ਸਰ ਵੀ ਜੋ ਇਹ ਸਰਕਾਰ ਆ ਜੀ, ਮਤਲਬ ਅਸੀਂ ਪਿਛਲੇ ਕਾਫੀ ਲੰਮੇ ਸਮੇਂ ਤੋਂ ਸਰਕਾਰ ਤੋਂ ਮੰਗ ਕਰਦੇ ਆ ਰਹੇ ਹਾਂ ਵੀ ਜਿਹੜੀਆਂ ਸਾਡੇ ਕੋਲੇ ਸਰਕਾਰੀ ਟਰਾਂਸਪੋਰਟ ਆ ਜੀ, ਬੱਸਾਂ ਨੇ, ਇਹ ਬਹੁਤ ਘੱਟ ਨੇ ਸਾਡੇ ਕੋਲੇ। ਇੱਕ ਤਕਰੀਬਨ ਗਿਆਰਾਂ ਬਾਰਾਂ ਸੌ ਬੱਸ ਆ। ਆਪਣੇ ਪੰਜਾਬ ਦੀ ਜੋ ਆਬਾਦੀ ਆ ਉਹ ਤਿੰਨ ਕਰੋੜ ਆਬਾਦੀ ਆ ਜੀ। ਸੋ ਇਸ ਨੂੰ ਢੋਣ ਲਈ ਅੱਜ ਸਾਡੇ ਕੋਲੇ ਬੱਸ ਨਹੀਂ ਹੈਗੀ ਪੂਰੀ ਪ੍ਰੋਪਰ। ਸੋ ਇਸ ਦੇ ਲਈ ਸਾਨੂੰ ਘੱਟੋ ਘੱਟ ਸਰਕਾਰ ਦਸ ਹਜ਼ਾਰ ਨਵੀਂ ਬੱਸ ਟਰਾਂਸਪੋਰਟ ਮਹਿਕਮੇ ਦੇ ਵਿੱਚ ਪਾ ਕੇ ਦੇਵੇ ਜੀ।
ਖੈਰ, ਪੀਆਰਟੀਸੀ, ਪਨ ਬੱਸ ਤੇ ਪੰਜਾਬ ਰੋਡਵੇਜ਼ ਦੇ ਐਲਾਨ ਤੋਂ ਬਾਅਦ ਸਵਾਰੀਆਂ ਨੂੰ ਕਈ-ਕਈ ਘੰਟੇ ਬੱਸ ਦਾ ਇੰਤਜ਼ਾਰ ਕਰਨਾ ਪੈਂਦਾ ਹੈ, ਜਿਸ ਕਰਕੇ ਉਹਨਾਂ ਨੂੰ ਕਾਫੀ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। Haqeeqat TV Punjabi ਲਈ ਸੰਗਰੂਰ ਤੋਂ ਅਨਿਲ ਜੈਨ ਦੀ ਰਿਪੋਰਟ।